ਸਾਡੇ ਨਾਲ ਮੌਜੂਦ ਨੇ ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਸੰਗਠਨ ਦੇ ਪੰਜਾਬ ਦੇ ਪ੍ਰਧਾਨ ਰਾਜਾ ਰਣਵੀਰ ਸਿੰਘ। ਜਾਣਦੇ ਹਾਂ ਇਹਨਾਂ ਦੇ ਕੋਲੋਂ ਕਿ ਜੋ ਇਹਨਾਂ ਦੇ ਸੰਗਠਨ ਵੱਲੋਂ ਕੰਮ ਕੀਤੇ ਜਾ ਰਹੇ ਆ, ਕੀ ਕਹਿਣਾ ਇਸ ਦਾ ਇਹਨਾਂ ਦੇ ਬਾਰੇ। ਸਰ, ਸਵਾਗਤ ਹੈ ਤੁਹਾਡਾ ਪਹਿਲਾਂ ਤਾਂ।
ਸਾਹਿਲ ਜੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਰਾਹੀਂ ਲੋਕਾਂ ਤੇ ਸਾਨੂੰ ਤੁਸੀਂ ਮੌਕਾ ਦਿੱਤਾ ਸੰਦੇਸ਼ ਦੇਣ ਦਾ ਕਿ ਆਪਣੇ ਅਧਿਕਾਰਾਂ ਦੀ ਪਛਾਣ ਕਰੋ। ਜਿੱਥੇ ਵੀ ਤੁਹਾਡੇ ਮਨੁੱਖੀ ਅਧਿਕਾਰਾਂ ਦੀ ਕੋਈ ਉਲੰਘਣਾ ਕਰ ਰਿਹਾ, ਤੁਹਾਨੂੰ ਕੋਈ ਮਾਨਸਿਕ ਤੌਰ ਤੇ ਪਰੇਸ਼ਾਨ ਕਰ ਰਿਹਾ ਵਾ ਤੇ ਜਾਂ ਕੋਈ ਵੀ ਅਜਿਹਾ ਕੰਮ ਤੁਹਾਡੇ ਨਾਲ ਕਰ ਰਿਹਾ ਜਿਹਦੀ ਤੁਹਾਡੀ ਮਾਣਹਾਨੀ ਹੋ ਰਹੀ ਆ, ਤੇ ਤੁਸੀਂ ਉਹਦੇ ਪ੍ਰਤੀ ਆਵਾਜ਼ ਉਠਾਓ, ਸਰਕਾਰ ਦੇ ਦਰਵਾਜ਼ੇ ਤੱਕ ਜਾਓ ਔਰ ਕਾਨੂੰਨ ਦਾ ਸਹਾਰਾ ਲੈ ਕੇ ਆਪਣੇ ਜੋ ਤੁਹਾਡੇ ਮੌਲਿਕ ਅਧਿਕਾਰ ਆ, ਉਹਨਾਂ ਦੀ ਰੱਖਿਆ ਕਰੋ।
ਮੇਰਾ ਦੂਸਰਾ ਸਵਾਲ ਕਿ ਤੁਹਾਡੀ ਜਥੇਬੰਦੀ ਵੱਲੋਂ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੀ ਸਹਾਇਤਾ ਕੀਤੀ ਜਾਂਦੀ ਹੈ?
ਸਾਡੇ ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਇਹ ਕੀਤਾ ਜਾਂਦਾ ਕਿ ਪਹਿਲਾਂ ਜਿਹੜਾ ਬੰਦਾ ਸਾਨੂੰ ਮਿਲਦਾ ਏ ਜਾਂ ਆਪਣੇ ਦੁੱਖ ਸੁੱਖ ਸਾਨੂੰ ਦੱਸਦਾ ਏ, ਉਹਨੂੰ ਗੁਪਤ ਰੱਖਿਆ ਜਾਂਦਾ ਏ। ਉਸ ਤੋਂ ਬਾਅਦ ਜਿਸ ਵੀ ਅਧਿਕਾਰੀ ਵੱਲੋਂ ਜਾਂ ਜਿਸ ਵੀ ਇਨਸਾਨ ਵੱਲੋਂ ਉਹਨਾਂ ਕੋਈ ਫਰੇਬ ਕੀਤਾ ਜਾਂਦਾ, ਧੋਖਾ ਕੀਤਾ ਜਾਂਦਾ ਏ, ਇਹ ਜਿਹੜਾ ਵੀਰ ਸਾਡੇ ਕੋਲ ਆਉਂਦਾ, ਸਭ ਤੋਂ ਪਹਿਲਾਂ ਤਾਂ ਅਸੀਂ ਉਹਨੂੰ ਉਹਦੇ ਅਧਿਕਾਰਾਂ ਪ੍ਰਤੀ ਉਹਨੂੰ ਸੁਚੇਤ ਕਰਦੇ ਹਾਂ, ਉਹਨੂੰ ਜਾਣਕਾਰੀ ਦਿੰਦੇ ਹਾਂ ਤੇ ਉਹਨੂੰ ਕਾਨੂੰਨ ਦੇ ਅਕੋਰਡਿੰਗਲੀ ਗਾਈਡ ਕਰਦੇ ਹਾਂ ਵੀ ਕਿਸ ਤਰ੍ਹਾਂ ਤੂੰ ਆਪਣਾ ਕਾਨੂੰਨ ਦੇ ਰਸਤਾ ਅਖਤਿਆਰ ਕਰਕੇ ਆਪਣੇ ਨਾਲ ਹੋ ਰਹੇ ਜ਼ੁਲਮ ਦਾ ਟਾਕਰਾ ਕਰ ਸਕਦਾ।
ਤੁਹਾਡੇ ਵੱਲੋਂ ਕੋਈ ਸੈਮੀਨਾਰ ਵਗੈਰਾ ਲਾ ਕੇ ਵੀ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ?
ਅਸੀਂ ਸਮੇਂ-ਸਮੇਂ ਉੱਪਰ ਕੁਝ ਛੋਟੇ-ਮੋਟੇ ਸੈਮੀਨਾਰ ਲਾਉਂਦੇ ਰਹਿੰਦੇ ਹਾਂ, ਕੁਝ ਨੁੱਕੜ ਮੀਟਿੰਗਾਂ ਕਰਦੇ ਰਹਿੰਦੇ ਹਾਂ, ਲੋਕਾਂ ਨੂੰ ਅਵੇਅਰ ਕਰਦੇ ਰਹਿੰਦੇ ਹਾਂ।
ਅਗਰ ਕਿਸੇ ਨੇ ਤੁਹਾਡੀ ਜਥੇਬੰਦੀ ਤੋਂ ਸਹਾਇਤਾ ਲੈਣੀ ਹੋਵੇ, ਕਿਸ ਤਰ੍ਹਾਂ ਤੁਹਾਡੇ ਨਾਲ ਤਾਲਮੇਲ ਕਰ ਸਕਦਾ?
ਸਾਡਾ ਮੁੱਖ ਦਫ਼ਤਰ ਪੰਜਾਬ ਦਾ ਰੇਲਵੇ ਰੋਡ ਤਰਨਤਾਰਨ ਹੈ, ਓਪੋਜਿਟ ਗਾਂਧੀ ਪਾਰਕ। ਜਦੋਂ ਮਰਜ਼ੀ ਸਾਡੇ ਨਾਲ ਸੰਪਰਕ ਕਰੋ, ਅਸੀਂ ਕੋਸ਼ਿਸ਼ ਕਰਾਂਗੇ ਜਿਹੜਾ ਵੀਰ ਭਰਾ ਭੈਣ ਸਾਡੇ ਕੋਲ ਆਉਂਦੇ ਆ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਖਲੋਤੇ ਤੇ ਖਲੋਤੇ ਰਵਾਂਗੇ।
ਇੱਕ ਮੈਂ ਹੋਰ ਸਵਾਲ ਤੁਹਾਨੂੰ ਪੁੱਛਣਾ ਚਾਹਾਂਗਾ, ਜਿਸ ਤਰ੍ਹਾਂ ਲੋਕ ਸਭਾ ਚੋਣਾਂ ਚੱਲ ਰਹੀਆਂ, ਕੀ ਮੈਸੇਜ ਲੋਕਾਂ ਨੂੰ ਦੇਣਾ ਚਾਹੁੰਦੇ ਕਿ ਵੋਟਾਂ ਪ੍ਰਤੀ ਕੀ ਤੁਹਾਡਾ ਮੈਸੇਜ ਹੋਏਗਾ?
ਪਹਿਲੀ ਗੱਲ, ਵੋਟ ਕਿਹਨੇ ਕਿਹਨੂੰ ਪਾਉਣੀ ਆ, ਇਹ ਉਹਦਾ ਇੱਕ ਮੌਲਿਕ ਅਧਿਕਾਰ ਆ। ਵੋਟ ਪਾਉਣ ਦਾ ਅਧਿਕਾਰ ਜੇ ਸਪੋਜ਼ ਤੁਹਾਨੂੰ ਹੀ ਆ, ਇਹ ਤੁਹਾਨੂੰ, ਤੁਸੀਂ ਵੋਟ ਕਾਂਗਰਸ ਨੂੰ ਪਾਉਂਦੇ ਹੋ, ਅਕਾਲੀ ਦਲ ਨੂੰ ਪਾਉਂਦੇ ਹੋ, ਬੀਜੇਪੀ ਨੂੰ ਪਾਉਂਦੇ ਹੋ, ਵਟਐਵਰ ਤੁਸੀਂ ਕਿਹਨੂੰ ਪਾਉਂਦੇ ਹੋ ਜਾਂ ਆਪ ਨੂੰ ਪਾਉਂਦੇ ਹੋ, ਇਹ ਕੋਈ ਕਿਸੇ ਨੂੰ ਇਸ ਤਰ੍ਹਾਂ ਪੁੱਛ ਨਹੀਂ ਸਕਦਾ। ਦੂਜੀ ਗੱਲ, ਜਿਸ ਨੇ ਜਿਸ ਨੂੰ ਵੀ ਵੋਟ ਪਾਉਣੀ, ਨਿਧੜਕ ਹੋ ਕੇ ਪਾਓ, ਆਪਣੀਆਂ ਸੁੱਖ ਸਹੂਲਤਾਂ ਵੇਖ ਕੇ ਪਾਓ ਤੇ ਵੱਧ ਤੋਂ ਵੱਧ ਪੋਲਿੰਗ ਕਰੋ ਤੇ ਦੇਸ਼ ਦੇ ਵਿੱਚ ਇੱਕ ਨਵੇਂ ਰਾਸ਼ਟਰ ਦੀ ਸਥਾਪਨਾ ਕਰੋ।
ਕਿਸ ਤਰ੍ਹਾਂ ਦਾ ਉਮੀਦਵਾਰ ਨੂੰ ਚੁਣਨਾ ਚਾਹੀਦਾ?
ਉਮੀਦਵਾਰ ਉਹ ਹੋਣਾ ਚਾਹੀਦਾ ਵਾ ਜਿਹੜਾ ਤੁਹਾਡੀਆਂ ਖੁਆਇਸ਼ਾਂ ਤੇ ਪੂਰਾ ਉਤਰੇ, ਜਿਵੇਂ ਇੰਡਸਟਰੀ ਲਿਆਵੇ, ਦੇਸ਼ ਨੂੰ, ਪੰਜਾਬ ਨੂੰ, ਸੂਬੇ ਨੂੰ, ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰੇ, ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਦਾ ਵਾਰਸ ਹੋਵੇ। ਇਹ ਨਾ ਹੋਵੇ ਵੀ ਅਸੀਂ ਸਰਕਾਰਾਂ ਬਣਾਉਂਦੇ ਰਹਿ ਗਏ, 1947 ਤੋਂ ਲੈ ਕੇ ਅੱਜ ਤੱਕ ਅਸੀਂ ਸਰਕਾਰਾਂ ਬਣਾਉਂਦੇ ਆਏ ਹਾਂ, ਹਰ ਵਾਰ ਕੁਛ ਨਾ ਕੁਛ ਕਮੀ ਰਹਿ ਜਾਂਦੀ ਆ। ਕੋਸ਼ਿਸ਼ ਕਰੋ ਇਸ ਦਫਾ ਇੰਨੀਆਂ ਵਧੀਆ ਉਮੀਦਵਾਰ ਨੂੰ ਵੋਟ ਪਾਓ ਕਿ ਇਹ ਕਮੀਆਂ ਦੂਰ ਹੋ ਜਾਣ ਤੇ ਸਾਡਾ ਦੇਸ਼, ਸਾਡਾ ਭਾਰਤ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਇਹ ਸਨ ਰਾਜਾ ਰਣਵੀਰ ਸਿੰਘ, ਜਿਨ੍ਹਾਂ ਨੇ ਕਿ ਆਪਣੇ ਮਨੁੱਖੀ ਅਧਿਕਾਰ ਜਥੇਬੰਦੀ ਬਾਰੇ ਜਾਣਕਾਰੀ ਦਿੱਤੀ।